ਜੋ ਗੈਰ ਕਾਨੂੰਨੀ ਢੰਗ ਦੇ ਨਾਲ ਪਲਾਇਨ ਹੋ ਰਹੀ ਆ, ਲੋਕੀ ਡੰਕੀ ਲਾ ਕੇ ਜਾਂ ਹੋਰ ਕਈ ਜ਼ਰੀਏ ਵਰਤ ਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨਾ, ਇਹ ਜ਼ਾਹਿਰ ਹੈ ਕਿ ਇਹ ਰੁਝਾਨ ਜਿਹੜਾ ਵਾ ਠੱਲਣ 'ਚ ਨਹੀਂ ਆ ਰਿਹਾ। ਔਰ ਇਹ ਵੀ ਗੱਲ ਬੜੀ ਕਲੀਅਰ ਹੈ ਕਿ ਇਹ ਰੁਝਾਨ ਠੱਲਣ 'ਚ ਇਸ ਕਰਕੇ ਨਹੀਂ ਆ ਰਿਹਾ ਕਿ ਸਰਕਾਰਾਂ ਵੱਲੋਂ ਜੋ ਕਦਮ ਚੁੱਕੇ ਗਏ ਨੇ ਉਹ ਪੁਖਤਾ ਕਦਮ ਨਹੀਂ ਸਨ, ਦੇ ਵਰ ਨਾਟ ਇਨਫ। ਔਰ ਜੋ ਵੀ ਸਰਕਾਰਾਂ ਨੇ ਕੀਤਾ ਸ਼ਾਇਦ ਹਾਫ ਹਾਰਟਡ ਜਿਹੇ ਅਟੈਂਪਟ ਸੀਗੇ। 2012-13 ਤੋਂ ਬਾਅਦ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ, ਕਾਨੂੰਨ ਤੇ ਬਣ ਗਿਆ ਪਰ ਉਹਨੂੰ ਲਾਗੂ ਕਿਹਨੇ ਕਰਨਾ ਸੀ, ਉਹ ਸਹੀ ਤਰੀਕੇ ਨਾਲ ਲਾਗੂ ਨਹੀਂ ਹੋਇਆ। ਅਸੀਂ ਉੱਥੇ ਪੰਜਾਬ ਦੇ ਵਿੱਚ ਕਿਹਾ ਕਿ ਜਿੰਨੇ ਟਰੈਵਲ ਏਜੰਟ ਆ ਉਹਨਾਂ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਪਰ ਫਿਰ ਵੀ ਬਹੁਤ ਸਾਰੇ ਟਰੈਵਲ ਏਜੰਟ ਬਿਨਾਂ ਰਜਿਸਟ੍ਰੇਸ਼ਨ ਦੇ ਕੰਮ ਕਰ ਰਹੇ ਆ। ਸੋ ਇਹ ਕਿਵੇਂ ਹੋ ਰਿਹਾ? ਕਿਉਂਕਿ ਇਹਨੂੰ ਜਿਹੜੀ ਸੁਹਿਰਦਤਾ ਵਾ ਇਹਨੂੰ ਰੋਕਣ ਦੀ ਉਹ ਨਹੀਂ ਹੈ, ਵਿਲ ਜਿਹੜੀ ਆ ਟੂ ਸਟਾਪ it ਉਹ ਨਹੀਂ ਨਜ਼ਰ ਆ ਰਹੀ। ਸੋ ਇੱਕ ਇਸ ਟ੍ਰੈਂਡ ਦੇ ਉੱਤੇ ਜੇ ਠੱਲ ਪਾਉਣੀ ਆ ਤੇ ਇੱਕ ਹੋਲਿਸਟਿਕ ਸੋਚ ਔਰ ਨੀਤੀ ਦੀ ਲੋੜ ਹੈ। ਪਹਿਲਾਂ ਤੇ ਜਿੱਥੋਂ ਤੱਕ ਹੋ ਸਕੇ ਪੰਜਾਬ ਦੇ ਵਿੱਚ, ਮੁਲਕ ਦੇ ਵਿੱਚ ਰੁਜ਼ਗਾਰ ਹੋਰ ਪੈਦਾ ਕੀਤਾ ਜਾਵੇ, ਸਰਕਾਰ ਇਹਦੇ ਤੇ ਮਿਹਨਤ ਕਰੇ, ਸਰਕਾਰ ਸਹੀ ਮਾਇਨਿਆਂ ਦੇ ਵਿੱਚ ਰੁਜ਼ਗਾਰ ਪ੍ਰਾਈਵੇਟ ਔਰ ਸਰਕਾਰੀ ਸੈਕਟਰ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰੇ। ਬਹੁਤ ਸਾਰੀਆਂ ਸਰਕਾਰੀ ਨੌਕਰੀਆਂ ਖਾਲੀ ਪਈਆਂ ਵਾ, ਉਹਨਾਂ ਨੂੰ ਖਾਲੀ ਚੱਲੀ ਜਾਂਦੀਆਂ ਵਾ। ਕਾਲਜਾਂ 'ਚ ਪ੍ਰਿੰਸੀਪਲ ਹੈ ਨਹੀਂ, ਕਾਲਜਾਂ 'ਚ ਲੈਕਚਰਰ ਹੈ ਨਹੀਂ, ਕਈ ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ, ਔਰ ਫਿਰ ਅਸੀਂ ਕਹਿੰਦੇ ਹਾਂ ਵੀ ਸਾਡੇ ਕੋਲ ਰੁਜ਼ਗਾਰ ਪੈਦਾ ਕਰਨ ਦੇ ਜ਼ਰੀਏ ਨਹੀਂ ਗੇ। ਬਹੁਤ ਜ਼ਰੀਏ ਆ, ਸਿਰਫ ਸਰਕਾਰ ਦੀ ਜਿਹੜੀ will power ਆ, ਵਿਲ ਆ, ਉਹ ਚਾਹੀਦੀ ਹੈ। ਨਾਲ ਹੀ ਮਾਈਗ੍ਰੇਸ਼ਨ ਵਾਸਤੇ ਇੱਕ ਸੋਚ ਸਮਝ ਕੇ ਨੀਤੀ ਤਿਆਰ ਕਰਨ ਦੀ ਲੋੜ ਆ। ਕੇਰਲਾ ਜਿਹੜਾ ਵਾ, ਜਿੱਥੋਂ ਬਹੁਤ ਲੋਕੀ ਮਿਡਲ ਈਸਟ ਮੁਲਕਾਂ ਦੇ ਵਿੱਚ ਜਾਂਦੇ ਆ, ਗਲਫ ਕੰਟਰੀਜ਼ ਦੇ ਵਿੱਚ ਜਾਂਦੇ ਆ, ਉਹਨਾਂ ਨੇ ਇੱਕ ਸੰਸਥਾ ਬਣਾਈ ਆ, ਇੱਕ ਡਿਪਾਰਟਮੈਂਟ ਬਣਾਈ ਆ, ਨੋਰਕਾ, Non Resident Keralites Affairs Department। ਉਹ ਰੈਗੂਲੇਟਡ ਢੰਗ ਦੇ ਨਾਲ ਬਾਹਰਲੇ ਮੁਲਕਾਂ ਦੇ ਵਿੱਚ ਆਪਣੇ ਕੇਰਲਾਈਟਸ ਨੂੰ, ਉੱਥੋਂ ਦੇ ਲੋਕਾਂ ਨੂੰ ਭੇਜਦੀ ਆ। ਪਿੱਛੇ ਜੇ ਮੈਂ ਸੁਣਿਆ ਵਾ ਕਿ ਪੰਜਾਬ ਦੇ NRI ਮੰਤਰੀ ਜਿਹੜੇ ਨੇ ਕੁਲਦੀਪ ਸਿੰਘ ਧਾਲੀਵਾਲ, ਇਹ ਕੇਰਲਾ ਹੋ ਕੇ ਵੀ ਆਏ ਆ, ਨਾਲ ਅਫਸਰਾਂ ਦੀ ਇੱਕ ਟੀਮ ਵੀ ਲੈ ਕੇ ਗਏ ਸੀ। ਸੋ ਉਹ ਜਿਹੜੀ ਕੇਰਲਾ ਦੀ ਪਾਲਿਸੀ ਆ, ਕਿਉਂਕਿ ਉੱਥੇ ਜ਼ਿਆਦਾ ਮਿਡਲ ਈਸਟ ਲੋਕੀ ਜਾਂਦੇ ਆ, ਆਪਣੇ ਲੋਕੀ ਜ਼ਿਆਦਾ ਅਮਰੀਕਾ, ਆਸਟ੍ਰੇਲੀਆ, ਕੈਨੇਡਾ ਜਾਂ ਯੂਰਪ ਜਾਣਾ ਪਸੰਦ ਕਰਦੇ ਆ। ਸੋ ਉਹਨੂੰ ਰੀਮੋਡਲ ਕਰਨਾ ਪਊਗਾ। ਕੇਰਲਾ ਵਾਲੀ ਪਾਲਿਸੀ ਨੂੰ ਉਸੇ ਤਰ੍ਹਾਂ ਆਪਾਂ ਮਾਡਲ ਨਹੀਂ ਕਰ ਸਕਦੇ, ਉਹਨੂੰ ਰੀਮੋਡਲ ਪੰਜਾਬ ਦੇ ਹਿਸਾਬ ਨਾਲ ਕਰਨਾ ਪਊਗਾ। ਔਰ ਨਾਲ ਨਾਲ ਆਪਾਂ ਨੂੰ ਸਭ ਨੂੰ ਪਤਾ ਵਾ, ਜਿਵੇਂ ਹੁਣ ਮੈਂ ਘੁੰਮਣ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਬਾਹਰਲੇ ਮੁਲਕਾਂ 'ਚ ਲੇਬਰ ਦੀ ਲੋੜ ਆ, ਵਰਕਰਸ ਦੀ ਲੋੜ ਆ, ਸਕਿਲਡ ਵਰਕਰਸ ਦੀ ਲੋੜ ਆ। ਸੋ ਆਪਾਂ ਉਹੋ ਜਿਹੇ ਸਕਿੱਲਸ ਪੰਜਾਬ ਦੇ ਵਿੱਚ ਪ੍ਰਦਾਨ ਕਰੀਏ ਜਿਨ੍ਹਾਂ ਦੀ ਬਾਹਰ ਜ਼ਰੂਰਤ ਹੈ। ਇਹਦੇ ਵਾਸਤੇ ਸਾਨੂੰ ਬਾਹਰਲੇ ਮੁਲਕਾਂ ਨਾਲ, ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਸਾਡੀਆਂ ਇੰਡੀਅਨ ਐਮਬੈਸੀਜ਼ ਨੇ, ਹਾਈ ਕਮਿਸ਼ਨਸ ਨੇ, ਉਹਨਾਂ ਨਾਲ ਸੰਪਰਕ ਕਰਨਾ ਪਊ ਔਰ ਉੱਥੋਂ ਦੇ ਜਿਹੜੇ ਸਕਿੱਲਸ ਆ ਉਹ ਸਮਝ ਕੇ ਆਪਣੇ ITIs ਔਰ ਆਪਣੀ ਯੂਨੀਵਰਸਿਟੀਆਂ ਦੇ ਵਿੱਚ ਉਹੋ ਜਿਹੇ ਸਕਿੱਲਸ ਹੀ ਦੇਣੇ ਪੈਣਗੇ। ਇਹ ਸਭ ਵਾਸਤੇ ਮੇਰਾ ਖਿਆਲ ਆ ਸਿਰਫ ਐਲਾਨਾਂ ਨਾਲ ਗੱਲ ਨਹੀਂ ਬਣਨੀ, ਇਹਨਾਂ ਵਾਸਤੇ ਇੱਕ ਸਹੀ ਮਾਇਨੇ ਦੇ ਵਿੱਚ ਜ਼ਮੀਨੀ ਲੈਵਲ ਤੇ ਕੰਮ ਕਰਨ ਦੀ ਲੋੜ ਹੈ, ਜਿਸ ਦੀ ਘਾਟ ਪਿਛਲੇ ਸਾਲਾਂ ਦੇ ਵਿੱਚ ਨਜ਼ਰ ਆਉਂਦੀ ਰਹੀ ਹੈ।